ਦੋਸਤੋ, ਅਹ, ਬੜੀ ਮੰਦਭਾਗੀ ਜਿਹੜੀ ਖਬਰ ਹੁਣੇ-ਹੁਣੇ ਮੈਨੂੰ ਮਿਲੀ ਹੈ, ਜਿਹੜੀ ਕਿ ਪੱਟੀ ਤੋਂ ਆਈ ਹੈ, ਤਰਨਤਾਰਨ ਜ਼ਿਲ੍ਹਾ, ਜਿੱਥੇ ਕਿ ਸਾਡਾ ਸਾਥੀ ਗੁਰਮੇਲ ਸਿੰਘ ਤੂਤ ਸਾਹਿਬ, ਜਿਹੜੇ ਬਲਾਕ ਦੇ ਪ੍ਰਧਾਨ ਸਨ ਪੱਟੀ ਦੇ, ਉਹ ਆਪਣੇ ਟਰੈਕਟਰ ਤੇ ਹੜ੍ਹ ਪੀੜਤਾਂ ਦੀ ਸੇਵਾ ਨਿਭਾ ਰਹੇ ਸਨ ਉੱਥੇ ਬੰਨ੍ਹ ਤੇ, ਤੇ ਰਾਸਤੇ ਵਿੱਚ ਘਰ ਵਾਪਸ ਆ ਰਹੇ ਸਨ। ਗੈਂਗਸਟਰਾਂ ਨੇ ਜਾਂ ਕੁਝ ਸਾਥੀਆਂ ਨੇ, ਪਤਾ ਨਹੀਂ ਕਿਹਨਾਂ ਨੇ, ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈ। ਔਰ ਇਸ ਤੋਂ ਮੰਦਭਾਗੀ ਘਟਨਾ ਸਾਡੇ ਵਾਸਤੇ ਕੋਈ ਹੋਰ ਹੋ ਨਹੀਂ ਸਕਦੀ। ਇਹ ਮੌਜੂਦਾ ਸਾਡੇ ਬਲਾਕ ਦੇ ਪ੍ਰਧਾਨ ਸਨ ਸਰਦਾਰ ਗੁਰਮੇਲ ਗੁਰਮੇਲ ਸਿੰਘ ਜੀ, ਔਰ ਬਹੁਤ ਅਣਥੱਕ ਔਰ ਮਿਹਨਤੀ ਵਿਅਕਤੀ ਸੀ। ਹੁਣੇ ਹੁਣੇ ਮੇਰੀ ਉਹਨਾਂ ਦੇ ਸੁਪੁੱਤਰ ਨਾਲ ਗੱਲ ਹੋਈ ਹੈ, ਜਿਹੜਾ ਕਿ ਚੀਕਾਂ ਮਾਰ-ਮਾਰ ਕੇ ਰੋ ਰਿਹਾ ਹੈ ਕਿ ਸਾਡਾ ਘਰ ਪੱਟਿਆ ਗਿਆ, ਸਾਡਾ ਪਰਿਵਾਰ ਪੱਟਿਆ ਗਿਆ, ਮੈਂ ਕਿਸੇ ਜੋਗਰਾ ਨਹੀਂ ਰਿਹਾ। ਔਰ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਤੁਹਾਨੂੰ ਘਟਨਾਕ੍ਰਮ ਸੁਣਨ ਨੂੰ ਰੋਜ਼ਾਨਾ ਮਿਲਦੇ ਆ। ਇੱਥੇ ਹੀ ਸਾਡਾ ਸਾਥੀ ਸੀਗਾ ਜਸਵੰਤ ਸਿੰਘ ਫੌਜੀ, ਥੋੜੇ ਚਿਰ ਪਹਿਲਾਂ ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਉਹ ਜਨਰਲ ਸਕੱਤਰ ਸੀਗਾ congress ਦਾ। ਔਰ ਉਸ ਤੋਂ ਬਾਅਦ ਸਰਪੰਚ ਸਾਡੇ ਰਾਜ ਤਲਵੰਡੀ ਸੀ ਇੱਕ, ਉਹਨਾਂ ਨੂੰ ਗੋਲੀਆਂ ਮਾਰ ਕੇ ਕੰਮ ਮੁਕਾ ਦਿੱਤਾ ਗਿਆ। ਸੋ ਇਹ ਕਦ ਤੱਕ ਇਹ ਸਿਲਸਿਲਾ ਚੱਲਦਾ ਰਹੇਗਾ, ਰੱਬ ਨੂੰ ਪਤਾ ਹੈ, ਕਿਉਂਕਿ ਐਸੀਆਂ ਸਰਕਾਰਾਂ ਆ ਗਈਆਂ ਜਿਹੜੀਆਂ ਦੇ ਕੰਨ ਤੇ ਕਿਸੇ ਗੱਲ ਦੀ ਜੂੰ ਨਹੀਂ ਸਰਕਦੀ। ਐਸੇ ਮੁੱਖ ਮੰਤਰੀ ਸਾਹਿਬ ਬਣ ਗਏ ਐ ਜਿਨ੍ਹਾਂ ਨੂੰ ਕੋਈ ਪੰਜਾਬ ਦੀ ਫਿਕਰ ਨਹੀਂ। ਕੋਈ ਕਹਿੰਦਾ ਦਿੱਲੀ ਵਾਲੇ ਰਾਜ ਕਰ ਰਹੇ ਐ, ਕੋਈ ਕਹਿੰਦਾ ਪੰਜਾਬ ਵਾਲੇ ਕਰ ਰਹੇ ਐ। ਆਪਸ ਵਿੱਚ ਹੀ ਲੁਕਣ ਮਚੀਚੀ ਖੇਡ ਰਹੇ ਐ। ਕੋਈ ਕਿਸੇ ਤੇ ਇਲਜ਼ਾਮ ਲਾ ਦਿੰਦਾ, ਕੋਈ ਕਿਸੇ ਤੇ ਇਲਜ਼ਾਮ ਲਾਉਂਦਾ, ਜਾਣ ਬੁੱਝ ਕੇ। ਇਹ ਸਾਰੀ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਉੱਤੇ। ਔਰ ਹੁਣ ਆਰ ਪਾਰ ਦੀ ਲੜਾਈ ਇਸ ਸਰਕਾਰ ਨਾਲ ਤੇ ਪੰਜਾਬ ਦੀ ਪੁਲਿਸ ਨਾਲ ਤੇ ਪੰਜਾਬ ਦੇ ਖਾਸ ਕਰਕੇ ਡੀਜੀਪੀ ਨਾਲ ਤੇ ਮੁੱਖ ਮੰਤਰੀ ਨਾਲ ਲੜਾਈ ਲੜਨੀ ਪਏਗੀ। ਬਹੁਤ ਹੋ ਗਿਆ। ਔਰ ਕਿੰਨੇ ਕੁ ਪੁੱਤ ਤੇ ਸਾਡੇ ਪਿਓ ਮਰਵਾਵਾਂਗੇ ਅਸੀਂ? ਰਾਹਤ ਕਾਰਜਾਂ 'ਚ ਜਿੱਥੇ ਸਰਕਾਰ ਕੰਮ ਨਹੀਂ ਕਰ ਰਹੀ, ਉੱਥੇ ਜੁਟਿਆ ਵਿਅਕਤੀ, ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਸੁਰੱਖਿਅਤ ਕੌਣ ਹੈ? ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਦੇਣਗੇ ਕਿ ਪੰਜਾਬ ਦੇ ਡੀਜੀਪੀ ਸਾਹਿਬ ਦੇਣਗੇ? ਇਹ ਫੈਸਲਾ ਤੁਸੀਂ ਕਰ ਲਓ। ਦੋਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਹੜ੍ਹ ਤੁਸੀਂ ਨਹੀਂ ਸੰਭਾਲ ਸਕੇ, ਪਾਣੀ ਹਾਲਾਤ ਬੁਰਾ ਹਾਲ ਹੋ ਗਿਆ, ਪੰਜਾਬ ਬਦ ਤੋਂ ਬਦਤਰ ਹੋ ਗਿਆ। ਹਰ ਵਰਗ ਤੁਹਾਡੇ ਤੋਂ ਦੁਖੀ ਹੈ, ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਵਪਾਰੀ ਦੁਖੀ ਹੈ, ਹਰ ਵਿਅਕਤੀ ਤੁਹਾਡੇ ਤੋਂ ਦੁਖੀ, ਕਰਮਚਾਰੀ ਦੁਖੀ ਹੈ। ਤੇ ਤੁਸੀਂ ਆਪਦੇ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਉਲਝਾ। ਹੁਣ ਗੱਲ ਸੁਣ ਲਓ ਧਿਆਨ ਨਾਲ, ਹੁਣ ਤੁਹਾਡੇ ਨਾਲ ਆਰ ਪਾਰ ਦੀ ਲੜਾਈ ਲੜਾਂਗੇ। ਮੈਂ ਤਾਂ ਜਾਣਾ ਸੀ ਹੁਸ਼ਿਆਰਪੁਰ, ਕੱਲ ਮੀਟਿੰਗ ਰੱਖੀ ਹੈ ਫਲੱਡਾਂ ਦੇ ਮੁਤਲਕ, ਸਾਰੇ ਪੰਜਾਬ ਦਾ ਦੌਰਾ ਕਰ ਰਹੇ ਹੈ, ਲੇਕਿਨ ਉਹਦੇ ਤੋਂ ਇਹ ਅਤੀ ਜ਼ਰੂਰੀ ਕੰਮ ਹੈ ਸਾਡਾ ਬਲਾਕ ਦੇ ਪ੍ਰਧਾਨ ਦੀ ਜਿਹੜੀ ਜਾਨ ਗਈ ਹੈ। ਸੋ ਇਸ ਕਰਕੇ ਸਾਰੇ ਪ੍ਰੋਗਰਾਮ ਕੈਂਸਲ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੱਲ ਨੂੰ ਆਪਾਂ ਤਰਨਤਾਰਨ ਸਾਰੇ ਪਹੁੰਚੀਏ, ਪਰਿਵਾਰ ਦੀ ਖਬਰ ਲਈਏ ਤੇ ਲੜਾਈ ਲੜੀਏ। ਜਿੰਨਾ ਚਿਰ ਇਨਸਾਫ ਮਿਲ ਨਹੀਂ ਜਾਂਦਾ, ਓਨਾ ਚਿਰ ਅਸੀਂ ਸਾਰੇ ਰਲ ਕੇ ਲੜਾਈ ਲੜੀਏ। ਔਰ ਮੈਂ ਤਰਨਤਾਰਨ ਦੀ ਪੁਲਿਸ ਨੂੰ ਤੇ ਪੰਜਾਬ ਦੀ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਲੋਕਾਂ ਨੂੰ। ਇਹ ਮੂਕ ਦਰਸ਼ਕ ਬਣ ਕੇ ਤੁਸੀਂ ਤਿੰਨ, ਚਾਰ, ਪੰਜ, ਛੇ ਮਰਡਰ, ਹਜ਼ਾਰਾਂ ਮਰਡਰ ਹੋ ਗਏ। ਇਹ ਸਿਲਸਿਲਾ ਸਰਕਾਰ ਬਣਦਿਆਂ ਸਾਰ ਸਿੱਧੂ ਮੂਸੇਵਾਲੇ ਤੋਂ ਚੱਲਦਾ ਹੈ, ਨੰਗਲ ਅੰਬੀਆਂ ਤੋਂ ਚੱਲਦਾ ਹੋਇਆ, ਤੇ ਅੱਜ ਵੀਅਰਵੈਲ ਵਾਲਾ ਸਾਡਾ ਉਹ ਵਪਾਰੀ ਤੇ ਆਹ ਰੋਜ਼ ਦੇ ਘਟਨਾਕ੍ਰਮ। ਹੁਣ ਇਹ ਬਰਦਾਸ਼ਤ ਤੋਂ ਇਹ ਸਿਰ ਤੋਂ ਪਾਣੀ ਲੰਘ ਗਿਆ। ਹੁਣ ਤੁਹਾਡੇ ਨਾਲ ਜ਼ਰੂਰ ਲੜਾਈ ਲੜਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ, ਕੱਲ ਨੂੰ ਉੱਥੇ ਪਹੁੰਚੋ ਤੇ ਮਿਲਦੇ ਆ ਤਰਨਤਾਰਨ ਦੇ ਵਿੱਚ, ਤੇ ਉਸ ਪਰਿਵਾਰ ਨੂੰ ਅਸੀਂ ਇਨਸਾਫ ਦਿਵਾਵਾਂਗੇ ਤੇ ਛੱਡਣਾ ਨਹੀਂ ਤੁਹਾਨੂੰ, ਮੈਂ ਤੁਹਾਨੂੰ ਦੱਸਦਾ, ਯਾਦ ਰੱਖਿਓ।